ਇਧਰ ਓਏ, ਖੁਰਕ ਪਾਏਗਾ, ਇਧਰ ਆ ਜਾ।
ਉਹ ਹੁਣ ਤਾਂ ਖੁਰਕ ਪੈਣ ਲੱਗੀ ਬਈ, ਸਾਰਾ ਦਿਨ ਕੰਮ ਮੇਰੇ ਘਰ ਵਾਲੀ ਕਰਦੀ ਹੈ, ਤੇਰੇ ਵਾਲੀ ਕੀ ਕਰਦੀ ਹੈ?
ਮੇਰੇ ਵਾਲੀ ਵੀ ਕਰਦੀ ਹੈਗੀ, ਤੇਰੇ ਵਾਲੀ ਮੋਬਾਈਲ ਦੇਖੀ ਜਾਂਦੇ ਰਹਿੰਦੀ ਹੈਗੀ।
ਕਰ ਕਰਦੀ ਹੈ ਸਾਰਾ ਦਿਨ, ਤੇਰੇ ਲਈ ਜਵਾਕ ਦੇ ਉੱਤੇ ਰਹਿੰਦੀ ਹੈ, ਕੰਮ ਕਿਹੜਾ ਤੋੜਦੀ ਹੈ ਟੱਕਾ?
ਇਹ ਤਾਂ ਨਹੀਂ ਹਾਂ ਬਾਈ।
ਬਈ। ਸਾਨੂੰ ਤਾਂ ਅੱਡ ਕਰਾ ਦੇ ਯਾਰ, ਅਸੀਂ ਨੀ ਇਕੱਠੇ ਰਹਿੰਦੇ।
ਦੇਖ ਤੂੰ ਹੈਗਾ ਪਿਓ ਵਰਗਾ ਵੱਡਾ ਭਾਈ, ਪਿਓ ਵਰਗਾ ਹੁੰਦਾ ਤੇ ਤੂੰ ਸਾਡਾ ਇੱਕ ਪਾਸਾ ਕਰਾ ਦੇ।
ਹੂੰ।
ਰੋਜ਼ ਹੀ ਕੁੱਤੇ ਕੁੱਤੇ ਨੂੰ ਸਾਡਾ ਨਹੀਂ ਲੋਟ ਆਉਂਦਾ, ਜਿਹੜਾ ਉਹ ਕਿੱਲਾ ਕਿੱਲਾ ਆਉਂਦਾ ਵੰਡ ਕੇ ਦੇ ਦੇ।
ਓਏ ਓਏ ਕੰਜਰੋ, ਮੈਂ ਤੁਹਾਨੂੰ ਐ ਕਹਿਣਾ ਵੀ ਏਕੇ ਵਰਗੀ ਰੀਸ ਨਹੀਂ ਹੁੰਦੀ, ਤੁਸੀਂ ਸਮਝ ਜਾਓ। ਹਜੇ ਵੀ ਕੁਛ ਨਹੀਂ ਹੋਇਆ, ਡੇਢ ਤਾਂ ਉੱਤੋਂ ਇਹ ਤੋਂ ਕਿੱਲਾ ਯਾਰ ਤੁਹਾਡੇ ਕੋਲ ਕਹਾਂ ਮਰੱਬਿਆਂ ਦੇ ਮਾਲਕ ਤੁਸੀਂ ਹੈ।
ਰੋਜ਼ ਲੜਾਈ ਹੁੰਦੀ ਹੈ ਯਾਰ, ਅਸੀਂ ਨੀ ਇਕੱਠੇ ਰਹਿੰਦੇ।
ਹਾਂ, ਲੜਾਈ ਹੁੰਦੀ ਹੈ ਤੁਹਾਡੀ ਲਿੰਬੜਾ ਵਾਲਿਆਂ ਦੀ।
ਉਹ ਰੋਜ਼ ਰੋਜ਼ ਦਾ ਭਰਾਵਾ ਕਲੇਸ਼ ਦਾ ਮੂੰਹ ਕਾਲਾ ਹੁੰਦਾ।
ਚੱਲ ਮੇਰੀ ਮੇਰੀ ਗੱਲ ਸੁਣੋ, ਤੁਸੀਂ ਜਮਾ ਅੱਡ ਹੋ ਜਾਓ, ਪਰ ਇੱਕ ਵਾਰੀ ਮੇਰੀ ਗੱਲ ਤਾਂ ਸੁਣ ਲਓ, ਗੱਲ ਸੁਣ ਲਓ, ਇੱਕ ਵਾਰੀ ਸੁਣ ਲਓ, ਵਾ ਮੁੜ ਕੇ ਮੇਰੀ ਜਮਾ ਨਾ ਗੱਲ ਸੁਣੋ। ਆਹ ਡੱਕਾ ਫੜ ਓਏ, ਆ ਤੂੰ ਤੋੜ ਓਏ, ਉਹਟਿਆ ਤੋੜ ਕੇ ਦੇਖ। ਇਹ ਖੜੇ, ਤੂੰ ਤੋੜ ਓਏ, ਤੋੜ ਕੇ ਦਿਖਾ।
ਕੱਟ ਡੱਕਰੇ ਚ ਕੀ ਆ?
ਤੂੰ ਤੋੜ ਕੇ ਦਿਖਾ ਓਏ, ਤੋੜ ਕੇ ਨਾ।
ਜਿੰਨਾ ਮਰਜੀ ਉਧਾਰ ਨਾ ਲੈ ਲਾ, ਛੱਡੂ ਦਾ ਟਕਰਾ ਕੇ।
ਪਤਲਾ ਜਾਂਦਾ ਹੈਗਾ
ਇਹ ਆ ਤੋੜ ਕੇ ਦਿਖਾ ਓਏ।
ਹੂੰ।
ਉਹ ਛੋਟਾ ਨਹੀਂ ਟੁੱਟਦੇ।
ਟੁੱਟੇ ਨਹੀਂ ਨਾ, ਤੂੰ ਤੋੜ ਕੇ ਦਿਖਾ ਓਏ। ਇਹ ਕਿਉਂ
ਮੈਥੋਂ ਨਹੀਂ ਟੁੱਟਦੇ।
ਉਹਦੇ ਫੜਾ ਓਏ।
ਆ ਗੜਤੀ ਏਕੇ ਦੀ ਭੈਣ, ਉਹ ਤਾਂ ਜਾਵੇ, ਇਹ ਹੀ ਨਹੀਂ ਹੋਣ ਦਿੰਦੇ।
ਮੈਂ ਕੀ ਕਰਾਂ, ਇਹਦਾ ਮੇਰਾ ਨਾਂ ਹੀ ਅੱਗੇ ਓਏ ਮਰੀ।